ਤਾਂ ਅੰਮ੍ਰਿਤ ਵੀਰੇ, ਤੁਹਾਡੀ ਇੱਕ ਰੀਲ ਵਾਇਰਲ ਹੋਈ ਹੈ ਨਾ, ਲੋਕਾਂ ਦਾ ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਲੋਕਾਂ ਦੁਆਰਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਬੜੀ ਸੋਹਣੀ ਤੁਹਾਡੀ ਆਵਾਜ਼ ਆ, ਹਨਾ।
ਹਾਂਜੀ, ਉਹ ਨਾ ਇਹ ਦੱਸਣੇ ਦੀ ਗੱਲ, ਨਾ ਇਹ ਪੁੱਛਣੇ ਦੀ ਗੱਲ, ਇਸ਼ਕ ਮਾਰਦਾ ਏ ਸੀਨੇ ਉੱਤੇ ਗੁੱਝੇ ਗੁੱਝੇ ਛਲ, ਇਸ਼ਕ ਮਾਰਦਾ ਏ ਸੀਨੇ ਉੱਤੇ ਗੁੱਝੇ ਗੁੱਝੇ ਛਲ।
ਕਿ ਪਿਤਾ ਮਿਸਤਰੀ ਨੇ ਪਰ ਮੁੰਡਾ ਅੱਜ ਇੱਕ ਚੰਗਾ ਕੀਰਤਨੀਆ ਹੈ, ਹਨਾ।
ਬਿਲਕੁਲ।
ਇਹ ਚੇਂਜ ਕਿਵੇਂ ਆਇਆ?
ਪਹਿਲੇ ਦਿਨ ਹੀ ਅਨਾਉਂਸਮੈਂਟ ਸੁਣੀ ਤਾਂ ਮੈਂ ਸੁਣਦੇ ਸਾਰ ਹੀ ਚਲਾ ਗਿਆ ਉੱਥੇ, ਅਤੇ ਉੱਥੋਂ ਮੈਂ ਪਹਿਲੇ ਦਿਨ ਉੱਥੇ ਜਾ ਕੇ ਮੈਂ ਵੀ ਬੈਠ ਗਿਆ ਅਤੇ ਮੈਂ ਵੀ ਕਲਾਸ ਲਗਾਈ ਅਤੇ ਉੱਥੋਂ ਹੀ ਮੈਨੂੰ ਸ਼ੌਂਕ ਜਿਹਾ ਬਣਿਆ ਕਿ ਹਾਂ ਵਧੀਆ, ਜਦੋਂ ਮੈਂ ਜਾਇਆ ਬੜਾ ਆਨੰਦਮਈ ਮਾਹੌਲ ਜਿਹਾ ਬਣਿਆ। ਉਹ ਹੌਲੀ ਹੌਲੀ ਫਿਰ ਰੋਜ਼ ਹੀ ਜਾਣਾ, ਸਕੂਲੋਂ ਆਉਣਾ, ਬੈਗ ਰੱਖਣਾ, ਰੋਟੀ ਖਾਣੀ ਅਤੇ ਅਕੈਡਮੀ ਆਪਣੇ ਚਲ ਜਾਣਾ ਉੱਥੇ।
ਕਦੇ ਤੁਹਾਡੀ ਜ਼ਿੰਦਗੀ 'ਚ ਇਹੋ ਜਿਹਾ ਮੋੜ ਆਇਆ ਕਿ ਤੁਹਾਨੂੰ ਲੱਗਿਆ ਹੋਵੇ ਕਿ ਛੱਡ ਯਾਰ, ਮੈਂ ਕੁਝ ਹੋਰ ਕਰਨਾ?
ਹਾਂਜੀ, ਕਦੇ ਕਦੇ ਜਿਵੇਂ ਕਈ ਵਾਰ ਫਾਈਨੈਂਸ਼ੀਅਲ ਜਦੋਂ ਕਿਤੇ ਪ੍ਰੋਬਲਮ ਕੋਈ ਆ ਜਾਂਦੀ ਕਿ ਬੰਦਾ ਵੇਖਦਾ ਵੀ ਹਾਂ ਮੇਰੇ ਕੋਲ ਪੈਸੇ ਵਗੈਰਾ ਹੈ ਨਹੀਂ, ਹੈ ਨਾ, ਵੀ ਕਿਹੜੇ ਕੰਮਾਂ 'ਚ ਪਿਆ ਵਾਂ।
ਹੂੰ ਹੂੰ
ਜਾਂ ਪਹਿਲਾਂ ਜਦੋਂ ਪਿੰਡ ਸੀ, ਜਦੋਂ ਹੁਣ ਤਾਂ 4-5 ਸਾਲ ਹੋ ਗਏ ਮੈਨੂੰ ਚੰਡੀਗੜ੍ਹ ਆਏ ਨੂੰ ਇੱਥੇ, ਅਤੇ ਉਦੋਂ ਕਈ ਪਿੰਡ ਦੇ ਵੀ ਆਉਂਦੇ ਸੀ ਕਿ ਛੱਡ, ਪਿੰਡ 'ਚ ਜ਼ਿਆਦਾਤਰ ਇਹੋ ਆਉਂਦੇ ਵੀ ਛੱਡ ਕਿਹੜੇ ਕੰਮੀ ਪਿਆ, ਹੋਰ ਕੋਈ ਕੰਮ ਕਰ ਕਰ।
ਹੂੰ ਅੱਛਾ, ਫਾਈਨੈਂਸ਼ੀਅਲ ਕੰਡੀਸ਼ਨ ਦੀ ਗੱਲ ਕਰਦੇ ਹੋ ਤੁਸੀਂ, ਤਾਂ ਅਕਸਰ ਹੀ ਕੀਰਤਨੀਏ ਦੀ ਗੱਲ ਕਰੀਏ ਜਾਂ ਭਾਵੇਂ ਪਾਠੀ ਸਿੰਘ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਉਹਨਾਂ ਦੇ ਹਾਲਾਤ ਵੀ ਅੱਜ ਪੰਜਾਬ 'ਚ ਐਵੇਂ ਦੇ ਹੀ ਨੇ ਕਿ ਉਹਨਾਂ ਨੂੰ ਫਾਈਨੈਂਸ਼ੀਅਲੀ ਤੌਰ 'ਤੇ ਥੋੜ੍ਹਾ ਤੰਗ ਰਹਿਣਾ ਪੈਂਦਾ ਹੈ।
ਹਾਂਜੀ,
ਚਲੋ ਤੁਸੀਂ ਸੋਚਿਆ ਪਰ ਤੁਸੀਂ ਉਸ ਪਾਸੇ ਨੂੰ ਨਹੀਂ ਗਏ, ਇਹ ਤੁਹਾਡੇ ਵਾਸਤੇ ਬੜੀ ਸ਼ਾਬਾਸ਼ੀ ਵਾਲੀ ਗੱਲ ਆ।
ਬਿਲਕੁਲ।
ਪਰ ਕਈ ਬੰਦੇ ਚੇਂਜ ਹੋ ਜਾਂਦੇ ਨੇ, ਤੁਹਾਨੂੰ ਕੀ ਕਾਰਨ ਲੱਗਦਾ?
ਕਾਰਨ ਜ਼ਿਆਦਾਤਰ ਜਦੋਂ ਮੇਰੀ ਵੀਡੀਓ ਵੀ ਹੈ ਨਾ ਵਾਇਰਲ ਹੋਈ, ਉਸ ਤੋਂ ਬਾਅਦ ਮੈਂ ਇੱਕ ਸ਼ਬਦ ਦੀ ਯਾਨੀ ਕਿ ਰੀਲ ਬਣਾ ਕੇ ਪਾਈ ਅਤੇ ਉਹਦੇ ਥੱਲੇ ਕੁਝ ਇੱਦਾਂ ਦੇ ਕਮੈਂਟ ਵੀ ਆਏ ਕਿ ਬਾਈ ਵੀ ਤੂੰ ਰਾਗ ਭੁੱਲ ਕੇ ਵੀ ਰਾਗੀ ਨਾ ਬਣ ਜਾਈਂ, ਭੁੱਖਾ ਮਰੇਗਾ ਤੂੰ।
ਹੂੰ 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 ਅੱਛਾ।
ਸਰ ਜਦੋਂ ਕਿ ਪਾਠੀ ਸਿੰਘਾਂ ਦੇ ਨਾਲ ਅਤੇ ਰਾਗੀ ਸਿੰਘਾਂ ਦੇ ਨਾਲ ਮੋਸਟਲੀ ਜ਼ਿਆਦਾ ਜਿਵੇਂ ਆਪਾਂ ਸਬਜ਼ੀ ਮੰਡੀ 'ਤੇ ਜਾ ਕੇ ਭਾਅਬਾਜ਼ੀ ਕਰਦੇ ਹਾਂ ਨਾ, ਵੀ ਹਾਂ ਵੀ ਗੋਭੀ 20 ਰੁਪਈਏ, ਨਹੀਂ 15 ਰੁਪਏ, ਇੱਦਾਂ ਹੀ ਜਦੋਂ ਵੀ ਕਈ ਕੋਈ ਭੇਟਾ ਕਿੰਨੀ ਹੈ ਜੀ, ਜੇ ਕਹੀਏ 1100, 2100, ਨਹੀਂ ਇਹ ਤੋਂ ਥੋੜ੍ਹੀ ਘੱਟ ਨਹੀਂ ਹੋ ਸਕਦੀ, 2000 ਲੈ ਲਓ, 1000 ਲੈ ਲਓ, ਇੱਕ ਆਹ ਇਵੇਂ ਭਾਅ ਕੀਤਾ ਜਾਂਦਾ, ਸੌਦਾ ਕੀਤਾ ਜਾਂਦਾ।
ਹੂੰ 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 ਨਹੀਂ।
ਇਸ ਪੱਖੋਂ ਵੀ ਥੋੜ੍ਹਾ ਮੈਂ ਸੋਚਦਾ ਜ਼ਿਆਦਾ ਕਿ ਹਰ ਇੱਕ ਨੂੰ ਆਪਣਾ ਪਰਿਵਾਰ ਵੀ ਪਾਲਣਾ ਉਹਨੇ, ਹੋਰ ਉਹਦੀਆਂ ਦੁਨਿਆਵੀ ਲੋੜਾਂ ਵੀ ਨੇ ਸਾਰੀਆਂ, ਅਤੇ ਉਹ ਸਾਰੀਆਂ ਚੀਜ਼ਾਂ ਨੂੰ ਰੱਖਦੇ ਹੋਏ ਬੰਦਾ ਆਪਣਾ ਪ੍ਰੋਫੈਸ਼ਨਲ ਕਰੀਅਰ ਚੇਂਜ ਕਰ ਜਾਂਦਾ।
ਤਾਂ ਅੰਮ੍ਰਿਤਪਾਲ ਵੀਰੇ, ਗੁਰੂ ਨਾਲ ਪਿਆਰ ਆ, ਗੁਰੂ ਨੇ ਦਾਤ ਬਖਸ਼ੀ ਤੇ ਅੱਜ ਅੰਮ੍ਰਿਤਪਾਲ ਇੱਥੇ ਬੈਠਾ ਹੈ।
ਹਾਂਜੀ,
ਕਦੇ ਅੰਮ੍ਰਿਤਪਾਲ ਗੁੱਸਾ ਹੋਇਆ ਗੁਰੂ ਦੇ ਨਾਲ ਕਿ ਮੇਰੇ ਨਾਲ ਹੀ ਕਿਉਂ ਐਵੇਂ ਕੀਤਾ ਕਿਸੇ ਚੀਜ਼ ਨੂੰ ਲੈ ਕੇ? ਇਹ ਤਾਂ ਚਲੋ ਚੰਗੀ ਗੱਲ ਆ, ਪਰ ਕਈ ਮੋੜ ਜ਼ਿੰਦਗੀ 'ਚ ਐਵੇਂ ਦੇ ਆ ਜਾਂਦੇ ਨੇ ਕਿ ਯਾਰ ਬੰਦਾ ਨਾਰਾਜ਼ ਜਿਹਾ ਹੋ ਜਾਂਦਾ ਕਿ ਨਹੀਂ ਯਾਰ ਗੱਲ ਨਹੀਂ ਬਣੀ।
ਹੋ ਜਾਂਦਾ ਕਈ ਵਾਰ, ਬਟ ਉੱਥੇ ਚੱਲਣਾ ਸਮਝਦਾ ਕਿ ਸਾਡੀ ਮੱਤ ਛੋਟੀ ਆ ਅਤੇ ਅਸੀਂ ਮੂਰਖਤਾ ਹੀ ਕਰ ਜਾਂਦੇ ਜਦੋਂ ਗੁਰੂ 'ਤੇ ਆਪਾਂ ਉਂਗਲ ਕਰ ਲੈਂਦੇ ਹਾਂ, ਅਤੇ ਉਹ ਸਾਡੇ ਵਾਸਤੇ ਵੀ ਮੂਰਖਤਾ ਵਾਲੀ ਗੱਲ ਆ, ਅਤੇ ਅਸੀਂ ਗੁਰੂ 'ਤੇ ਸ਼ੰਕਾ ਨਹੀਂ ਕਰ ਸਕਦੇ, ਅਤੇ ਮਹਾਰਾਜ ਜੋ ਵੀ ਕਰਦੇ ਆ ਅਤੇ ਉਹ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਜੋ ਜਿੰਨਾ ਵੀ ਬ੍ਰਹਿਮੰਡ ਸਾਰਾ ਮਹਾਰਾਜ ਦੇ ਹੁਕਮ 'ਚ ਹੀ ਚੱਲਣ ਡਿਆ।
ਹੂੰ ਹੂੰ
ਅਤੇ ਗੁਰਬਾਣੀ ਪੜ੍ਹਦੇ ਹਾਂ ਅਤੇ ਸਾਨੂੰ ਇਹੋ ਹੀ ਸਿੱਖਿਆ ਮਿਲਦੀ ਹੈ ਵੀ ਜੋ ਵੀ ਹੋ ਰਿਹਾ ਉਹ ਪਰਮਾਤਮਾ ਦੇ ਹੁਕਮ 'ਚ ਹੀ ਆ। ਅਤੇ ਅਸੀਂ ਤਾਂ ਇਹੋ ਹੀ ਕਹਿੰਦੇ ਵੀ ਜੋ ਵੀ ਹੋ ਰਿਹਾ ਠੀਕ ਹੀ ਆ। ਜੇ ਸਾਡੇ ਲਈ ਕੁਝ ਮਾੜਾ ਵੀ ਹੋਇਆ ਤਾਂ ਕੁਝ ਚੰਗਾ ਅੱਗੇ ਸੋਚਿਆ ਹੋਊਗਾ, ਕਿਉਂਕਿ ਸਦਾ ਵਾਸਤੇ ਤਾਂ ਕੋਈ ਚੀਜ਼ ਵੀ ਨਹੀਂ ਰਹਿੰਦੀ। ਜੇ ਸੁੱਖ ਵਾ ਤਾਂ ਉਹ ਵੀ ਚਲਾ ਜਾਂਦਾ, ਜੇ ਦੁੱਖ ਵਾ ਤਾਂ ਉਹ ਵੀ ਚਲਾ ਜਾਂਦਾ।
ਹੂੰ
ਆਖਰ ਨੂੰ ਹਰ ਇੱਕ ਚੀਜ਼ ਆਉਂਦੀ ਆ ਅਤੇ ਚਲੇ ਜਾਂਦੀ।
ਅੱਜ ਦੇ ਟਾਈਮ 'ਚ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਨੌਜਵਾਨੀ ਉਹ ਆਪਣੇ ਸਿੱਖੀ ਤੋਂ ਟੁੱਟਦੀ ਜਾ ਰਹੀ ਹੈ?
ਬਿਲਕੁਲ ਹਾਂਜੀ, ਆਪਣੇ ਨੌਜਵਾਨ ਹੁਣ ਪਿੰਡਾਂ 'ਚ ਦੇਖ ਲਓ, ਕਿਤੇ ਵੀ ਦੇਖ ਲਓ ਵੀ ਜਦੋਂ ਕਿਤੇ ਅਖੰਡ ਪਾਠ ਸਾਹਿਬ ਜਾਂ ਆਰੰਭ ਕਰਾਉਣਾ ਕਿਸੇ ਦੇ ਘਰੇ, ਮਹਾਰਾਜ ਦਾ ਗੁਰੂ ਸਾਹਿਬ ਦਾ ਸਰੂਪ ਖੜਨਾ ਹੋਵੇ ਅਤੇ ਪੰਜ ਸਿੰਘ ਨਹੀਂ ਲੱਭਦੇ ਉੱਥੇ ਸਾਬਤ ਸੂਰਤ ਵੀ ਮੋਸਟਲੀ ਮਰਿਆਦਾ 'ਚ ਤਾਂ।
ਹੂੰ ਹੂੰ ਬਾਹਰ ਤੋਂ ਬੁਲਾਣੇ ਪੈਂਦੇ।
ਬਿਲਕੁਲ ਜੀ, ਵੀ ਕੋਈ ਸਾਨੂੰ ਇੱਧਰੋਂ ਆਵਾਜ਼ ਮਾਰ ਵੀ ਆ ਜਾਓ, ਯਾਨੀ ਕਿ ਮਰਿਆਦਾ ਜੇ ਕਿ ਸਾਬਤ ਸੂਰਤ ਸਿੰਘ ਹੋਣ ਨਾਲ ਗੁਰੂ ਸਾਹਿਬ ਦੇ, ਵੀ ਜਦੋਂ ਮਹਾਰਾਜ ਦਾ ਸਰੂਪ ਖੜਨਾ ਵੀ ਅਤੇ ਲੈ ਕੇ ਵੀ ਆਉਣਾ, ਉਹ ਵੀ ਮੋਨੇ ਹੁੰਦੇ।
ਹੂੰ ਹੂੰ ਉਹ ਵੀ ਮੌਨੇ ਹੁੰਦੇ ਨੇ, ਸਿਰ ਤੇ ਰੁਮਾਲ ਬੰਨ੍ਹ ਕੇ ਲਿਜਾਣਾ ਪੈਂਦਾ ਉਹਨਾਂ ਨੂੰ।
ਹਾਂਜੀ। ਬਾਕੀ ਚਲੋ ਜਿੰਨੀਆਂ ਸਾਡੀਆਂ ਸੰਸਥਾਵਾਂ ਨਾ, ਉਹਨਾਂ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਪ੍ਰਚਾਰ ਕਰਨ ਆਪਣੀ ਸਿੱਖੀ ਦਾ, ਜਿਸ ਨਾਲ ਵੀ ਨੌਜਵਾਨੀ ਨੂੰ ਮੋੜਿਆ ਜਾ ਸਕਦਾ ਪਿਆਰ ਦੇ ਨਾਲ।
ਹੂੰ
ਜੇ ਕੋਈ ਰਸਤੇ ਤੋਂ ਭਟਕਦਾ ਤਾਂ ਉਸ ਨੂੰ ਪਿਆਰ ਨਾਲ ਸਮਝਾ ਕੇ ਲਿਆਇਆ ਵੀ ਜਾ ਸਕਦਾ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ। ਤਾਂ ਅੱਜ ਇੱਕ ਬੜਾ ਹੀ ਖਾਸ ਨੌਜਵਾਨ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਹੈ। ਮੈਂ ਵੈਸੇ ਬਹੁਤੀਆਂ ਗੱਲਾਂ ਨਹੀਂ ਕਰਾਂਗਾ ਨੌਜਵਾਨ ਬਾਰੇ, ਕਿਉਂਕਿ ਤੁਸੀਂ ਆਲਰੇਡੀ ਜਾਣਦੇ ਹੀ ਹੋ ਤੇ ਆਉਣ ਵਾਲੇ ਸਮੇਂ ਦਾ ਸਟਾਰ ਕਹਿ ਸਕਦੇ ਆ ਉਸ ਨੌਜਵਾਨ ਨੂੰ। ਤੇ ਬੜਾ ਸੋਹਣਾ ਕੀਰਤਨ ਕਰਦਾ, ਬੜੀ ਸੋਹਣੀ ਆਵਾਜ਼ ਹੈ ਨੌਜਵਾਨ ਦੀ ਤੇ ਲੋਕਾਂ ਦੁਆਰਾ ਵੀ ਜਿਹੜਾ ਬੜਾ ਪਿਆਰ ਹੈ ਉਹ ਦਿੱਤਾ ਜਾ ਰਿਹਾ। ਤਾਂ ਸ਼ੁਰੂਆਤ ਵੀ ਬਾਈ ਦੇ ਉਸ Song ਤੋਂ ਹੀ ਕਰਾਂਗੇ ਜਿਸ ਤੋਂ ਬਾਈ ਦਾ ਨਾਮ ਬਣਿਆ। ਤਾਂ ਸਵਾਗਤ ਹੈ ਅੰਮ੍ਰਿਤ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਬਾਈ?
ਹਾਂਜੀ ਵਧੀਆ ਜੀ, ਤੁਸੀਂ ਦੱਸੋ ਮਾਰ।
ਤਾਂ ਅੰਮ੍ਰਿਤ ਵੀਰੇ, ਤੁਹਾਡੀ ਇੱਕ ਰੀਲ ਵਾਇਰਲ ਹੋਈ ਹੈ ਨਾ, ਲੋਕਾਂ ਦਾ ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਲੋਕਾਂ ਦੁਆਰਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਬੜੀ ਸੋਹਣੀ ਤੁਹਾਡੀ ਆਵਾਜ਼ ਆ, ਹਨਾ?
ਹਾਂਜੀ। ਹਾਂਜੀ।
ਤਾਂ ਮੈਨੂੰ ਇਹ ਲੱਗਦਾ ਕਿ ਆਪਾਂ ਸ਼ੁਰੂਆਤ ਉੱਥੋਂ ਹੀ ਕਰੀਏ, ਇੱਕ ਵਾਰ ਸਾਨੂੰ ਸੁਣਾ ਜ਼ਰੂਰ ਦਿਓ।
ਨਾ ਏ ਦੱਸਣੇ ਦੀ ਗੱਲ, ਨਾ ਏ ਪੁੱਛਣੇ ਦੀ ਗੱਲ, ਇਸ਼ਕ ਮਾਰਦਾ ਏ ਸੀਨੇ ਉੱਤੇ ਗੁੱਝੇ ਗੁੱਝੇ ਛਲ। ਇਸ਼ਕ ਮਾਰਦਾ ਏ ਸੀਨੇ ਉੱਤੇ ਗੁੱਝੇ ਗੁੱਝੇ ਛਲ। ਓ ਇਸ਼ਕ ਮਹੀਵਾਲ ਕੀਤਾ, ਪੱਟ ਚੀਰ ਕੇ ਖਵਾਇਆ, ਇਸ਼ ਇਸ਼ਕੇ ਨੇ ਸੱਸੇ ਤਾਈਂ ਥਲਾਂ ਚ ਰੁਲਾਇਆ। ਇਸ਼ਕ ਵੇਖਿਆ ਮੈਂ ਆਸ਼ਿਕਾਂ ਦੀ ਲਾਉਂਦਾ ਹੋਇਆ ਖਲ। ਨਾ ਏ ਦੱਸਣੇ ਦੀ ਗੱਲ, ਨਾ ਏ ਪੁੱਛਣੇ ਦੀ ਗੱਲ, ਓ ਨਾ ਏ ਦੱਸਣੇ ਦੀ ਗੱਲ, ਨਾ ਏ ਪੁੱਛਣੇ ਦੀ ਗੱਲ, ਇਸ਼ਕ ਮਾਰਦਾ ਏ ਸੀਨੇ ਉੱਤੇ ਗੁੱਝੇ ਗੁੱਝੇ ਛਲ, ਇਸ਼ਕ ਮਾਰਦਾ ਏ ਸੀਨੇ ਉੱਤੇ ਗੁੱਝੇ ਗੁੱਝੇ ਛਲ।
ਤਾਂ ਅੰਮ੍ਰਿਤਪਾਲ ਵੀਰੇ, ਤੁਹਾਡੀ ਇਹ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ, ਤਾਂ ਮੇਰਾ ਸਵਾਲ ਇਹ ਹੈ ਕਿ ਉਸ ਦੇ ਨੀਚੇ ਕਮੈਂਟ ਆਉਂਦੇ ਨੇ ਕਿ ਇਹ ਹੀ ਅਸਲ ਕਲਾਕਾਰੀ ਹੈ, ਸ਼ੁਕਰ ਹੈ ਪੰਜਾਬ ਦੇ ਵਿੱਚ ਜਿਹੜੀ ਅਸਲ ਕਲਾਕਾਰੀ ਹੈ ਉਹ ਜਿਉਂਦੀ ਹੈ। ਮੈਨੂੰ ਇਹ ਲੱਗਦਾ ਕਿ ਵੱਡੇ ਵੱਡੇ ਜਿਹੜੇ ਕਲਾਕਾਰ ਨੇ ਨਾ, ਉਹਨਾਂ ਦੀ ਚੀਕਾਂ ਨਿਕਲ ਜਾਂਦੀਆਂ ਨੇ ਕਿ ਇਹ ਕਹਾਉਣ ਵਾਸਤੇ ਕਿ ਸ਼ੁਕਰ ਹੈ ਪੰਜਾਬ ਦੇ ਵਿੱਚ ਅਸਲ ਕਲਾਕਾਰੀ ਜਿਉਂਦੀ ਹੈ। ਤਾਂ ਤੁਹਾਡੇ ਵਾਸਤੇ ਜਿਹੜੇ ਇਹ ਕਲਾਕਾਰਾਂ ਦੇ ਵੱਲੋਂ ਕਮੈਂਟ ਕੀਤੇ ਗਏ, ਭਾਵੇਂ ਆਪਾਂ ਜੀ ਖਾਨ ਦੀ ਗੱਲ ਕਰ ਲਈਏ, ਹੋਰ ਵੱਡੇ ਚਿਹਰਿਆਂ ਦੀ ਗੱਲ ਕਰ ਲਈਏ, ਤਾਂ ਤੁਹਾਡੀ ਫੀਲਿੰਗ ਕਿਵੇਂ ਸੀ ਉਸ ਵਕਤ?
ਹਾਂਜੀ, ਮੈਨੂੰ ਬੜਾ ਉਤਸ਼ਾਹ ਜਿਹਾ ਮਿਲਿਆ ਉਹ ਉਹਨਾਂ ਦੇ ਕਮੈਂਟ ਦੇਖ ਕੇ। ਪਹਿਲਾਂ ਜਦੋਂ ਮੈਂ ਪਾਈ ਵੀਡੀਓ, ਮੈਨੂੰ ਤਾਂ ਪਤਾ ਨਹੀਂ ਕਿ ਇੰਨੀ ਵਾਇਰਲ ਹੋ ਜੂਗੀ। ਉਹ ਵੈਸੇ ਪਾਤੀ ਆਪਣੇ ਅਕਾਊਂਟ 'ਤੇ ਕਿ ਚਲੋ ਸਾਂਭੀ ਰਹੂਗੀ, ਕਈ ਵਾਰ ਫੋਨ 'ਚੋਂ ਡਿਲੀਟ ਵੀ ਹੋ ਜਾਂਦੀ ਹੈ।
ਹੂੰ
ਅਤੇ ਉਹ ਮੈਂ ਸਵੇਰੇ ਪਾਈ, ਸ਼ਾਮ ਨੂੰ ਦੇਖਿਆ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ, ਅਤੇ ਉਹ ਕਾਫੀ ਅੱਗੇ ਦੀ ਅੱਗੇ ਫਿਰ ਕਈਆਂ ਨੇ ਸਕਰੀਨਸ਼ੋਟ ਵੀ ਆਏ, ਕਾਫੀ ਸਿੰਗਰਾਂ ਨੇ ਸਟੋਰੀਆਂ ਵੀ ਪਾਈਆਂ ਹੋਈਆਂ ਸੀ, ਅਤੇ ਉਹ ਬੜਾ ਮਾਣ ਜਿਹਾ ਮਹਿਸੂਸ ਹੁੰਦਾ ਅਤੇ ਬੜਿਆਂ ਸਾਰਿਆਂ ਨੇ ਸਲਾਹਿਆ।
ਹੂੰ
ਗੁਰੂ ਸਾਹਿਬ ਦੀ ਕਿਰਪਾ ਨਾਲ ਬੜੀ ਵਧੀਆ ਚੱਲੀ, ਸਾਰਿਆਂ ਨੂੰ ਬੜਾ ਪਿਆਰ ਦਿੱਤਾ।
ਕਦੇ ਕਿਸੇ ਸਿੰਗਰ ਦੇ ਨਾਲ ਫਿਰ ਗੱਲਬਾਤ ਵੀ ਹੋਈ, ਫੋਨ ਫਾਨ ਆਇਆ ਕਿਸੇ ਦਾ?
ਨਹੀਂ, ਸਿੰਗਰਾਂ ਦੇ ਤਾਂ ਨਹੀਂ ਫੋਨ ਆਏ, ਇੱਕ ਦੋ ਆਏ ਵੀ ਕਈਆਂ ਦੇ, ਅਤੇ ਜ਼ਿਆਦਾਤਰ ਪ੍ਰੋਡਿਊਸਰਾਂ ਦੇ ਆਏ ਵੀ ਗਾਣਾ ਵਗੈਰਾ ਕਰਨਾ ਤੁਸੀਂ ਤਾਂ ਦੱਸੋ, ਤੁਹਾਡਾ ਕਰਦੇ ਹਾਂ ਸੌਂਗ ਵਗੈਰਾ।
ਹੂੰ। ਫਿਰ ਤੁਸੀਂ?
ਨਹੀਂ, ਮੈਂ ਸੌਂਗ ਕਰਨ 'ਚ ਇੰਟਰਸਟ ਨਹੀਂ ਹੈਗਾ। ਅਤੇ
ਕਾਰਨ ਕੀ ਹੈ? ਸੌਂਗ ਕਰੋਗੇ ਤਾਂ ਨੇਮ ਫੇਮ ਸਭ ਕੁਝ ਮਿਲਦਾ ਹੈ।
ਨਹੀਂ, ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਸਭ ਕੁਝ ਦਿੱਤਾ ਮਹਾਰਾਜ ਨੇ ਅਤੇ ਮਹਾਰਾਜ ਦੇ ਵੀ ਰਹੇ ਆ। ਅਤੇ ਮੇਰੀ ਜਲਦੀ ਕਿਉਂਕਿ ਸਟਾਰਟਿੰਗ ਤੋਂ ਮੈਂ ਕੀਰਤਨ ਵਾਲੀ ਲਾਈਨ 'ਚ ਹਾਂ, ਕੀਰਤਨ ਸਿੱਖਿਆ ਆਪਣੇ ਪਿੰਡ ਤੋਂ ਹੀ, ਅਤੇ ਹੁਣ ਤੱਕ 10 ਸਾਲ ਹੋ ਗਏ। ਜਿਸ ਚੀਜ਼ ਨੇ ਸਾਨੂੰ ਸਾਰਾ ਕੁਝ ਦਿੱਤਾ ਅਤੇ ਉਸ ਨੂੰ ਆਪਾਂ ਵੀ ਥੋੜ੍ਹੇ ਬਹੁਤੇ ਦੁਨਿਆਵੀ ਚੀਜ਼ਾਂ ਵਾਸਤੇ ਕਿਉਂ ਛੱਡੀਏ।
ਬਾਈ ਬਹੁਤ ਸਾਰੇ ਤਾਂ ਕਲਾਕਾਰ ਐਵੇਂ ਦੇ ਵੀ ਨੇ ਜਿਹੜੇ ਕਿਸੇ ਵਕਤ ਕੀਰਤਨ ਕਰਦੇ ਹੁੰਦੇ ਸੀ ਤੇ ਅੱਜ ਉਹ ਸਿੰਗਰ ਨੇ, ਤੇ ਇੱਕ ਅੱਛੇ ਸਿੰਗਰ ਨੇ, ਉਹਨਾਂ ਦਾ ਨਾਮ ਵੀ ਹੈ, ਸ਼ਾਇਦ ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹਨਾਂ ਦੀ ਗੱਲ ਕਰਦਾ।
ਹਾਂਜੀ।
ਤਾਂ ਤੁਸੀਂ ਨਹੀਂ ਸੋਚਿਆ ਕਿ ਚਲੋ ਕੋਈ ਨਹੀਂ ਕਰ ਲੈਂਦੇ ਹਾਂ?
ਨਹੀਂ, ਮੈਂ ਚਾਹੁੰਦਾ ਵੀ ਜਿਹੜਾ ਵੀ ਆਪਣੇ ਪ੍ਰੋਫੈਸ਼ਨਲ ਦੇ ਅੰਦਰ ਵੀ ਜਾਇਆ ਜਾ ਸਕਦਾ। ਸਾਡੇ ਪੰਥ ਦੇ ਵਿੱਚ ਵੀ ਬੜੇ ਬੜੇ ਮਹਾਨ ਕੀਰਤਨੀ ਹੋਏ ਨੇ, ਪਦਮ ਸ਼੍ਰੀ ਭਾਈ ਨਿਰਮਲ ਸਿੰਘ ਜੀ ਖਾਲਸਾ, ਭਾਈ ਸਰਬਜੀਤ ਸਿੰਘ ਜੀ ਲਾਡੀ, ਔਰ ਆਪਣੇ ਢਾਡੀ ਤਰਸੇਮ ਸਿੰਘ ਜੀ ਮੋਹਰਾਂ ਵਾਲੀ ਸਾਹਿਬ।
ਹੂੰ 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 ਹੂੰ
ਸਭ ਕੁਝ ਹੀ ਮਹਾਰਾਜ ਦਾ ਦਿੱਤਾ ਹੋਇਆ ਆਪਾਂ ਦੇਖਦੇ ਹਾਂ ਵਧੀਆ ਕਿ ਮੈਂ ਨਾ ਵੀ ਕਈ ਸਿੰਗਰਾਂ ਤੋਂ ਵਧੀਆ ਲਾਈਫ ਸਟਾਈਲ ਹੋਊਗਾ ਉਹਨਾਂ ਦਾ, ਨਾਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਸਾਹਿਬ ਨਾਲ ਜੁੜੇ ਹੋਏ, ਅਤੇ ਤੋਂ ਵੱਡੀ ਦਾਤ ਹੋਰ ਕੀ ਹੋ ਸਕਦੀ, ਨਾਲੇ ਮਹਾਰਾਜ ਦੇ ਕੋਲ ਰਹਿਣਾ।
ਹੂੰ ਹੂੰ। ਨਹੀਂ, ਬਹੁਤ ਸੋਹਣੀ ਸੋਚਣੀ ਆ ਤੁਹਾਡੀ।
ਹਾਂਜੀ ਹਾਂਜੀ।
ਤੇ ਕਦੇ ਐਵੇਂ ਮਤਲਬ ਕਦੇ ਕਿਸੇ ਨੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਕਿ ਐਦਾਂ ਕਰ ਵੀ ਚੱਲ ਤੂੰ ਇੰਨੇ ਪੈਸੇ ਲੈ ਲੈ, ਤੂੰ ਗੀਤ ਕਰ ਲੈ, ਇੱਕ ਗੀਤ ਇਹ ਤਾਂ ਕਰਨਾ, ਹੋਰ ਕੀ ਹੈ?
ਨਹੀਂ, ਕਾਫੀ ਆਏ ਵੀ ਤੁਹਾਡੀ ਪ੍ਰਮੋਸ਼ਨ ਵਗੈਰਾ ਵੀ ਕਰਾਂਗੇ ਆਪਾਂ, ਸਾਰਾ ਪੈਸਾ ਕੋਲੋਂ ਲਾਵਾਂਗੇ।
ਅੱਛਾ।
ਬਟ ਮੈਂ ਕਿਹਾ ਕੋਈ ਨਹੀਂ, ਜੇ ਗਾਣਾ ਕਰਨਾ ਵੀ ਆ ਤਾਂ ਆਪਾਂ ਜਿਵੇਂ ਸਾਡੇ ਇਤਿਹਾਸ ਨਾਲ ਰਿਲੇਟਡ ਹੋਵੇ, ਜਿਵੇਂ ਭਾਈ ਮਨਿੰਦਰ ਸਿੰਘ ਜੀ ਦੀਆਂ ਕਵਿਤਾਵਾਂ ਹੋ ਗਈਆਂ, ਐਵੇਂ ਦਾ ਕੁਝ ਵੀ ਜਿਸ 'ਚ ਸਾਡਾ ਇਤਿਹਾਸ ਹੋਵੇ, ਸਾਡੀ ਸਿੱਖ ਹਿਸਟਰੀ ਨਾਲ ਰਿਲੇਟਡ ਹੋਵੇ ਕੋਈ ਗਾਣਾ, ਤਾਂ ਉੱਦਾਂ ਦਾ Song ਆਪਾਂ ਕਰਾਂਗੇ ਜਿਹਦੇ ਨਾਲ ਵਧੀਆ ਸੁਸਾਇਟੀ 'ਚ ਮੈਸੇਜ ਵੀ ਜਾਵੇ ਅਤੇ ਸਾਨੂੰ ਸਾਡਾ ਇਤਿਹਾਸ ਪਤਾ ਲੱਗੇ।
ਹੂੰ ਚਲੋ ਹੁਣ ਤੁਹਾਡੀ ਆਪਾਂ ਥੋੜ੍ਹੀ ਜਿਹੀ ਲਾਈਫ 'ਤੇ ਆ ਜਾਂਦੇ ਹਾਂ। ਮੈਂ ਅੰਮ੍ਰਿਤਪਾਲ ਸਿੰਘ ਕਿੱਥੋਂ ਬਿਲੋਂਗ ਕਰਦਾ ਹੈ ਤੇ ਕੀ ਬੈਕਗਰਾਉਂਡ ਅੰਮ੍ਰਿਤਪਾਲ ਦਾ?
ਹਾਂਜੀ, ਮੇਰਾ ਪਿੰਡ ਢਪਈ ਹੈ ਜੀ, ਜਿਹੜਾ ਮੇਰੇ ਨਾਂ ਦੇ ਪਿੱਛੇ ਲੱਗਾ, ਅੰਮ੍ਰਿਤਪਾਲ ਸਿੰਘ ਢਪਈ।
ਹੂੰ
ਅਤੇ ਉਹ ਕਾਦੀਆਂ ਸ਼ਹਿਰ ਹੈ ਸਾਡੇ ਕੋਲ ਹੀ ਛੋਟਾ ਜਿਹਾ, ਅਤੇ ਉਹ ਗੁਰਦਾਸਪੁਰ ਡਿਸਟ੍ਰਿਕਟ ਦੇ ਅੰਦਰ, ਉਹ ਉੱਥੇ ਮੇਰਾ ਪਿੰਡ ਹੈ।
ਹੂੰ। ਤੇ ਆਪਣਾ ਫੈਮਿਲੀ 'ਚ ਕੌਣ ਕੌਣ ਹੈ ਬਾਈ ਤੇ ਫਾਦਰ ਸਾਹਿਬ ਕੀ ਕਰਦੇ ਨੇ?
ਮੇਰੀ ਫੈਮਿਲੀ 'ਚ ਮੈਂ ਅਤੇ ਮੇਰਾ ਛੋਟਾ ਭਰਾ ਅਤੇ ਮੰਮੀ ਡੈਡੀ ਨੇ।
ਹੂੰ ਹੂੰ।
ਹਾਂਜੀ, ਅਤੇ ਬਾਕੀ ਮੇਰੇ ਦੋ ਤਾਇਆ ਜੀ ਨੇ, ਉਹ ਵੱਡੇ ਨੇ, ਬਾਕੀ ਰਹਿੰਦੇ ਸਾਰੇ ਘਰ ਅਲੱਗ ਅਲੱਗ ਨੇ, ਵੈਸੇ ਉਂਝ ਸਾਰੇ ਇਕੱਠੇ ਨੇ।
ਬਾਈ ਗੱਲ ਤਾਂ ਇਹ ਸੁਣਨ ਚਾਹੀਏ ਕਿ ਤੁਹਾਡੇ ਪਿਤਾ ਨੇ ਜਿਹੜੇ ਉਹ ਮਿਸਤਰੀ ਨੇ, ਹਨਾ, ਮਿਸਤਰੀ ਦਾ ਕੰਮ ਕਰਦੇ ਨੇ।
ਹਾਂਜੀ,
ਪਰ ਮੇਰਾ ਸਵਾਲ ਇਹ ਹੈ, ਵੈਸੇ ਕੋਈ ਬਹੁਤੀ ਵੱਡੀ ਗੱਲ ਨਹੀਂ, ਪਰ ਵੈਸੇ ਇੱਕ ਮਨ 'ਚ ਸਵਾਲ ਆਇਆ ਕਿ ਪਿਤਾ ਮਿਸਤਰੀ ਨੇ ਪਰ ਮੁੰਡਾ ਅੱਜ ਇੱਕ ਚੰਗਾ ਕੀਰਤਨੀਆ ਹੈ, ਹਨਾ, ਇਹ ਚੇਂਜ ਕਿਵੇਂ ਆਇਆ?
ਬਿਲਕੁਲ। ਇਹ ਚੇਂਜ ਸਾਡੇ ਇੱਕ ਸੰਸਥਾ ਸੀ ਇੰਗਲੈਂਡ ਤੋਂ, ਸੁਕ੍ਰਿਤ ਟਰਸਟ, ਅਤੇ ਉਸ ਸੰਸਥਾ ਨੇ ਸਾਡੇ ਪਿੰਡ ਦੇ ਅੰਦਰ ਅਕੈਡਮੀ ਖੋਲ੍ਹੀ, ਗੁਰਮਤਿ ਸੰਗੀਤ ਅਕੈਡਮੀ।
ਹੂੰ ਹੂੰ ਹੂੰ
ਅਤੇ ਉਦੋਂ ਮੈਂ ਛੇਵੀਂ ਕਲਾਸ ਦੇ ਵਿੱਚ ਸੀ, ਅਤੇ ਉੱਥੇ ਸਾਡੇ ਪਿੰਡ ਅਨਾਊਂਸਮੈਂਟ ਹੋਈ ਕਿ ਉਹ ਜਦੋਂ ਉਹਨਾਂ ਪਹਿਲਾਂ ਇੱਕ ਮੀਟਿੰਗ ਵਗੈਰਾ ਹੋਈ ਹੋਊਗੀ ਪਿੰਡ ਵਾਲਿਆਂ ਦੇ ਨਾਲ, ਅਤੇ ਉਹਨਾਂ ਅਨਾਊਂਸਮੈਂਟ ਕੀਤੀ ਕਿ ਜਿਹੜੀ ਗੁਰਮਤਿ ਵਿਦਿਆਲਾ ਜਿਹੜਾ ਉਹ ਸਾਡੇ ਪਿੰਡ ਅੰਦਰ ਹੀ ਖੋਲ੍ਹਿਆ ਜਾ ਰਿਹਾ, ਗੁਰੂ ਘਰ ਦੇ ਅੰਦਰ ਹੀ।
ਹੂੰ ਹੂੰ ਹੂੰ
ਅਤੇ ਉਹ ਮੈਂ ਪਹਿਲੇ ਦਿਨ ਹੀ ਅਨਾਊਂਸਮੈਂਟ ਸੁਣੀ ਤਾਂ ਮੈਂ ਸੁਣਦੇ ਸਾਰ ਹੀ ਚਲਾ ਗਿਆ ਉੱਥੇ।
ਹੂੰ
ਅਤੇ ਉੱਥੇ ਵਧੀਆ ਉਹ ਬੱਚਿਆਂ ਵਾਸਤੇ ਉਹਨਾਂ ਨੇ ਸਭ ਕੁਝ ਨਵਾਂ ਲਿਆਂਦਾ, ਹਾਰਮੋਨੀਅਮ, ਤਬਲੇ, ਅਤੇ ਉਸਤਾਦ ਵੀ ਉੱਥੇ ਆਏ ਜਿਹੜੇ ਸਿਖਾਉਣੇ ਜਿਨ੍ਹਾਂ ਨੇ।
ਹੂੰ ਹੂੰ।
ਅਤੇ ਉੱਥੋਂ ਮੈਂ ਪਹਿਲੇ ਦਿਨ ਉੱਥੇ ਜਾ ਕੇ ਮੈਂ ਵੀ ਬੈਠ ਗਿਆ ਅਤੇ ਮੈਂ ਵੀ ਕਲਾਸ ਲਗਾਈ, ਅਤੇ ਉੱਥੋਂ ਹੀ ਮੈਨੂੰ ਸ਼ੌਂਕ ਜਿਹਾ ਬਣਿਆ ਕਿ ਹਾਂ ਵਧੀਆ, ਜਦੋਂ ਮੈਂ ਜਾਇਆ ਬੜਾ ਆਨੰਦਮਈ ਮਾਹੌਲ ਜਿਹਾ ਬਣਿਆ। ਉਹ ਹੌਲੀ ਹੌਲੀ ਫਿਰ ਰੋਜ਼ ਹੀ ਜਾਣਾ, ਸਕੂਲੋਂ ਆਉਣਾ, ਬੈਗ ਰੱਖਣਾ, ਰੋਟੀ ਖਾਣੀ ਅਤੇ ਅਕੈਡਮੀ ਆਪਣੇ ਚੱਲ ਜਾਣਾ ਉੱਥੇ।
ਕਈ ਵਾਰ ਬੱਚਾ ਕਰਦਾ ਕੀ ਆ ਕਿ ਚੱਲ ਦੇਖਦੇ ਹਾਂ ਹੈ ਕੀ ਆ, ਇੱਕ ਐਂਟਰਟੇਨਮੈਂਟ ਵਾਸਤੇ ਲੰਘ ਜਾਂਦਾ, ਪਰ ਉਹਨੂੰ ਨਹੀਂ ਪਤਾ ਹੁੰਦਾ ਕਿ ਇਹੀ ਮੇਰੀ ਜ਼ਿੰਦਗੀ ਬਣ ਜੂਗੀ ਇਹੀ ਚੀਜ਼। ਕਿਆ ਤੁਹਾਡੇ ਨਾਲ ਵੀ ਐਵੇਂ ਹੋਇਆ?
ਹਾਂਜੀ। ਨਹੀਂ, ਪਹਿਲਾਂ ਸੋਚਿਆ ਨਹੀਂ ਉਵੇਂ, ਇੱਕ ਤਾਂ ਉਮਰ ਉਨੀ ਕੁ ਸੀ ਉਦੋਂ, ਇੰਨੀ ਦੁਨਿਆਵੀ ਸੂਝ ਬੂਝ ਹੈ ਨਹੀਂ।
ਹੂੰ
ਫਿਰ ਸਾਜ਼ ਦੇ ਨਾਲ ਜਦੋਂ ਪਿਆਰ ਪੈ ਜਾਂਦਾ ਨਾ ਕਿਸੇ ਚੀਜ਼ ਨਾਲ, ਤਾਂ ਉਹ ਉਹਦੇ ਬਗੈਰ ਰਿਹਾ ਨਹੀਂ ਜਾਂਦਾ।
ਹੂੰ
ਫਿਰ ਜਿਵੇਂ ਵੀ ਰੋਟੀ ਦੀ ਲੋੜ ਹੁੰਦੀ ਬੰਦੇ ਨੂੰ, ਫਿਰ ਜਿਹੜਾ ਸੰਗੀਤਕਾਰ ਆ ਉਹਦੀ ਵੀ ਮਿਊਜ਼ਿਕ ਨਾਲ ਜਦੋਂ ਪ੍ਰੇਮ ਪਿਆਰ ਪੈ ਜਾਏ ਤਾਂ ਉਹ ਰਹਿ ਨਹੀਂ ਸਕਦਾ ਗਾਏ ਬਿਨਾਂ ਕੁਝ।
ਹੂੰ
ਅਤੇ ਉਹ ਫਿਰ ਰੋਜ਼ ਹੀ ਬਸ ਜਦੋਂ ਆਉਣਾ ਤਾਂ ਉਹ ਫਿਰ ਸਕੂਲੋਂ ਆਉਂਦੇ ਸਾਰ ਹੀ ਰੋਟੀ ਖਾਣੀ ਅਤੇ ਬਸ ਜਾਣਾ ਉੱਥੇ ਹਾਰਮੋਨੀਅਮ ਲੈ ਕੇ ਅਤੇ ਬਹਿ ਜਾਣਾ ਬਸ।
ਹੂੰ ਹੂੰ। ਤੇ ਫਿਰ ਕਿੰਨਾ ਕੁ ਟਾਈਮ ਲਾਉਂਦੇ ਸੀ ਇੱਥੇ ਤੁਸੀਂ?
ਉੱਥੇ 4 ਤੋਂ 6 2 ਘੰਟੇ ਕਲਾਸ ਹੁੰਦੀ ਅਤੇ ਮੈਂ ਅੱਧਾ ਘੰਟਾ ਪਹਿਲਾਂ ਚੱਲ ਜਾਂਦਾ ਹੁੰਦਾ ਸੀ ਉੱਥੇ, ਅਤੇ ਉੱਥੇ ਪੂਰੀ ਜਦੋਂ ਤੱਕ ਸਾਰੇ ਸਟੂਡੈਂਟ ਨਹੀਂ ਜਾਂਦੇ ਹੁੰਦੇ ਉਦੋਂ ਤੱਕ ਉੱਥੇ ਰਹਿਣਾ ਅਤੇ ਫਿਰ ਲਾਸਟ 'ਤੇ ਆਉਣਾ।
2 ਘੰਟੇ 'ਚ। ਹੂੰ। ਤੇ ਬਾਈ ਮੇਰਾ ਇੱਕ ਸਵਾਲ ਆ, ਜਿਵੇਂ ਅੱਜ ਇੱਕ ਬੜਾ ਚੰਗਾ ਤੁਹਾਡਾ ਨਾਮ ਬਣ ਰਿਹਾ ਹੈ ਨਾ, ਲੋਕ ਤੁਹਾਡੀ ਆਵਾਜ਼ ਨੂੰ ਪਸੰਦ ਕਰ ਰਹੇ ਨੇ, ਤੇ ਅੱਜ ਮੈਨੂੰ ਇਹ ਲੱਗਦਾ ਕਿ ਤੁਸੀਂ ਆਪਣੇ ਕੰਮ ਨੂੰ ਪਿਆਰ ਵੀ ਕਰ ਰਹੇ ਹੋ। ਜੇ ਆਪਾਂ ਕਿਸੇ ਚੀਜ਼ ਨੂੰ ਪਿਆਰ ਕਰਦੇ ਹਾਂ ਤਾਂ ਹੀ ਉਹ ਸਾਨੂੰ ਮੁੜ ਕੇ ਜਿਹੜਾ ਉਹ ਫਲ ਦਿੰਦੀ ਹੈ, ਹੈ ਨਾ।
ਬਿਲਕੁਲ, ਹਾਂਜੀ।
ਕਦੇ ਤੁਹਾਡੀ ਜ਼ਿੰਦਗੀ 'ਚ ਇਹੋ ਜਿਹਾ ਮੋੜ ਆਇਆ ਕਿ ਤੁਹਾਨੂੰ ਲੱਗਿਆ ਹੋਵੇ ਕਿ ਛੱਡ ਯਾਰ ਮੈਂ ਕੁਝ ਹੋਰ ਕਰਨਾ?
ਹਾਂਜੀ, ਕਦੇ ਕਦੇ ਜਿਵੇਂ ਕਈ ਵਾਰ ਫਾਈਨੈਂਸ਼ੀਅਲ ਜਦੋਂ ਕਿਤੇ ਪ੍ਰੋਬਲਮ ਕੋਈ ਆ ਜਾਂਦੀ ਕਿ ਬੰਦਾ ਵੇਖਦਾ ਵੀ ਹਾਂ ਮੇਰੇ ਕੋਲ ਪੈਸੇ ਵਗੈਰਾ ਹੈ ਨਹੀਂ ਹੈ ਨਾ, ਵੀ ਕਿਹੜੇ ਕੰਮਾਂ 'ਚ ਪਿਆ ਵਾਂ।
ਹੂੰ ਹੂੰ
ਜਾਂ ਪਹਿਲਾਂ ਜਦੋਂ ਪਿੰਡ ਸੀ, ਜਦੋਂ ਹੁਣ ਤਾਂ 4-5 ਸਾਲ ਹੋ ਗਏ ਮੈਨੂੰ ਚੰਡੀਗੜ੍ਹ ਆਏ ਨੂੰ ਇੱਥੇ, ਅਤੇ ਉਦੋਂ ਕਈ ਪਿੰਡ ਦੇ ਵੀ ਆਉਂਦੇ ਸੀ ਕਿ ਛੱਡ, ਪਿੰਡ 'ਚ ਜ਼ਿਆਦਾਤਰ ਇਹੋ ਆਉਂਦੇ ਵੀ ਛੱਡ ਕਿਹੜੇ ਕੰਮੀ ਪਿਆ, ਹੋਰ ਕੋਈ ਕੰਮ ਕਰ ਕਰ।
ਹੂੰ। ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਤੇ ਬਾਈ ਫਾਈਨੈਂਸ਼ੀਅਲ ਕੰਡੀਸ਼ਨ ਦੀ ਗੱਲ ਕਰਦੇ ਹੋ ਤੁਸੀਂ, ਤਾਂ ਅਕਸਰ ਹੀ ਕੀਰਤਨੀਏ ਦੀ ਗੱਲ ਕਰੀਏ ਜਾਂ ਭਾਵੇਂ ਪਾਠੀ ਸਿੰਘ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਉਹਨਾਂ ਦੇ ਹਾਲਾਤ ਵੀ ਅੱਜ ਪੰਜਾਬ 'ਚ ਐਵੇਂ ਦੇ ਹੀ ਨੇ ਕਿ ਉਹਨਾਂ ਨੂੰ ਫਾਈਨੈਂਸ਼ੀਅਲੀ ਤੌਰ 'ਤੇ ਥੋੜ੍ਹਾ ਤੰਗ ਰਹਿਣਾ ਪੈਂਦਾ ਹੈ। ਚਲੋ ਤੁਸੀਂ ਸੋਚਿਆ ਪਰ ਤੁਸੀਂ ਉਸ ਪਾਸੇ ਨੂੰ ਨਹੀਂ ਗਏ, ਇਹ ਤੁਹਾਡੇ ਵਾਸਤੇ ਬੜੀ ਸ਼ਾਬਾਸ਼ੀ ਵਾਲੀ ਗੱਲ ਆ।
ਬਿਲਕੁਲ।
ਪਰ ਕਈ ਬੰਦੇ ਚੇਂਜ ਹੋ ਜਾਂਦੇ ਨੇ, ਤੁਹਾਨੂੰ ਕੀ ਕਾਰਨ ਲੱਗਦਾ?
ਕਾਰਨ ਜ਼ਿਆਦਾਤਰ ਜਦੋਂ ਮੇਰੀ ਵੀਡੀਓ ਵੀ ਹੈ ਨਾ ਵਾਇਰਲ ਹੋਈ, ਉਸ ਤੋਂ ਬਾਅਦ ਮੈਂ ਇੱਕ ਸ਼ਬਦ ਦੀ ਯਾਨੀ ਕਿ ਰੀਲ ਬਣਾ ਕੇ ਪਾਈ ਅਤੇ ਉਹਦੇ ਥੱਲੇ ਕੁਝ ਇੱਦਾਂ ਦੇ ਕਮੈਂਟ ਵੀ ਆਏ ਕਿ ਬਾਈ ਵੀ ਤੂੰ ਰਾਗ ਭੁੱਲ ਕੇ ਵੀ ਰਾਗੀ ਨਾ ਬਣ ਜਾਈਂ, ਭੁੱਖਾ ਮਰੇਗਾ ਤੂੰ।
ਹੂੰ ਹੂੰ ਹੂੰ। ਅੱਛਾ ਅੱਛਾ।
ਸ਼ਾਇਦ YouTube ਦੇ ਉੱਪਰ ਵੀਡੀਓ ਹਜੇ ਵੀ ਹੋਣਗੇ ਕਮੈਂਟ ਉਹ ਉਵੇਂ ਹੀ, ਸ਼ਾਇਦ ਤੁਸੀਂ ਭਾਵੇਂ ਫੋਲ ਲਿਓ।
ਹੂੰ ਹੂੰ ਹੂੰ
ਅਤੇ ਬਟ ਚਲੋ ਮਹਾਰਾਜ ਦੀ ਕਿਰਪਾ, ਇਹੋ ਹੀ ਜ਼ਿਆਦਾਤਰ ਪੈਸੇ ਪੱਖੋਂ ਵੀ ਕਈ ਵਾਰ ਹੋ ਜਾਂਦਾ ਕਿ ਜਦੋਂ ਕਿਤੇ ਆਪਾਂ ਜਦੋਂ ਕਿ ਪਾਠੀ ਸਿੰਘਾਂ ਦੇ ਨਾਲ ਅਤੇ ਰਾਗੀ ਸਿੰਘਾਂ ਦੇ ਨਾਲ ਮੋਸਟਲੀ ਜ਼ਿਆਦਾ ਜਿਵੇਂ ਆਪਾਂ ਸਬਜ਼ੀ ਮੰਡੀ 'ਤੇ ਜਾ ਕੇ ਭਾਅ ਬਾਜੀ ਕਰਦੇ ਹਾਂ ਨਾ, ਵੀ ਹਾਂ ਵੀ ਗੋਭੀ 20 ਰੁਪਈਏ ਨਹੀਂ 15 ਰੁਪਏ, ਇੱਦਾਂ ਹੀ ਜਦੋਂ ਵੀ ਕਈ ਕੋਈ ਭੇਟਾ ਕਿੰਨੀ ਹੈ ਜੀ, ਜੇ ਕਹੀਏ 1100 2100, ਨਹੀਂ ਇਹ ਤੋਂ ਥੋੜ੍ਹੀ ਘੱਟ ਨਹੀਂ ਹੋ ਸਕਦੀ, 2000 ਲੈ ਲਓ, 1000 ਲੈ ਲਓ, ਵੀ ਕਾਇ ਭਾਅ ਕੀਤਾ ਜਾਂਦਾ, ਸੌਦਾ ਕੀਤਾ ਜਾਂਦਾ।
ਹੂੰ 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 ਹੂੰ। ਨਹੀਂ,
ਇਸ ਪੱਖੋਂ ਵੀ ਥੋੜ੍ਹਾ ਵੀ ਮੈਂ ਸੋਚਦਾ ਜ਼ਿਆਦਾ ਕਿ ਹਰ ਇੱਕ ਨੂੰ ਆਪਣਾ ਪਰਿਵਾਰ ਵੀ ਪਾਲਣਾ ਉਹਨੇ, ਹੋਰ ਉਹਦੀਆਂ ਦੁਨਿਆਵੀ ਲੋੜਾਂ ਵੀ ਨੇ ਸਾਰੀਆਂ, ਅਤੇ ਉਹ ਸਾਰੀਆਂ ਚੀਜ਼ਾਂ ਨੂੰ ਰੱਖਦੇ ਹੋਏ ਬੰਦਾ ਆਪਣਾ ਪ੍ਰੋਫੈਸ਼ਨਲ ਕਰੀਅਰ ਚੇਂਜ ਕਰ ਜਾਂਦੇ ਨੇ।
ਤੇ ਬਾਈ ਇਹ ਗੱਲ ਨਹੀਂ ਲੱਗਦੀ ਕਿ ਜਿਹੜੇ ਬੰਦੇ ਵਿਆਹਾਂ ਸ਼ਾਦੀਆਂ ਦੇ ਵਿੱਚ ਲੱਖਾਂ ਰੁਪਏ ਉਡਾ ਦਿੰਦੇ ਨੇ, ਹੈ ਨਾ, ਭਾਵੇਂ ਆਪਾਂ ਕਲਾਕਾਰਾਂ ਦੀ ਗੱਲ ਕਰੀਏ ਤੇ ਭਾਵੇਂ ਆਪਾਂ ਨੱਚਣੇ ਗਾਣੇ ਵਾਲਿਆਂ ਦੀ ਗੱਲ ਕਰੀਏ, ਹੈ ਨਾ, ਨੱਚਣੇ ਵਾਲਿਆਂ ਦੀ ਗੱਲ ਕਰੀਏ, ਤਾਂ ਜਦੋਂ ਕਿਸੇ ਪਾਠੀ ਸਿੰਘ ਦੀ ਗੱਲ ਆ ਜਾਂਦੀ ਹੈ ਫਿਰ ਉਹਨਾਂ ਨੂੰ 100 ਰੁਪਏ ਵੀ ਜ਼ਿਆਦਾ ਲੱਗਣ ਲੱਗ ਜਾਂਦਾ ਹੈ, ਹੈ ਨਾ, ਫਿਰ ਮੁੜ ਕੇ ਕਹਿੰਦੇ ਨੇ ਕਿ ਘੱਟ ਕਰ ਦਿਓ ਪੈਸੇ ਤੁਸੀਂ।
ਹਾਂਜੀ, ਜ਼ਿਆਦਾ ਲੱਗ ਜਾਂਦਾ। ਹਾਂਜੀ, ਬਿਲਕੁਲ ਜੀ।
ਤੁਹਾਡੇ ਨਾਲ ਹੋਇਆ ਵੀ ਕਦੇ?
ਹਾਂਜੀ, ਹੁੰਦਾ ਹੀ ਹੈ ਜੀ ਮੋਸਟਲੀ ਜਿਹੜੀ ਇਹ ਲਾਈਨ ਹੈ ਇਸ 'ਚ।
ਹੂੰ
ਹੁਣ ਵੀ ਕਈ ਵਾਰ ਜਦੋਂ ਕਿਤੇ ਪ੍ਰੋਗਰਾਮ ਵਾਸਤੇ ਬੁੱਕ ਵੀ ਕੋਈ ਕਰਦਾ ਵੀ ਹਾਂਜੀ ਕੀਰਤਨ ਵਾਸਤੇ ਬੁਲਾਉਣਾ, ਜੇ ਕਿਤੇ ਦੂਰ ਹੋਵੇ ਤਾਂ ਉੱਥੇ ਫਿਰ ਗੱਡੀ ਦਾ ਖਰਚਾ ਵੀ ਹੁੰਦਾ ਹੈ, ਉਹਨੇ ਵੀ ਤੇਲ ਲੱਗਦਾ ਹੈ ਉੱਤੇ ਵੀ, ਹੋਰ ਰਾਹ 'ਚ ਜਾਣ ਖਾਣ ਪੀਣ ਦਾ ਖਰਚਾ ਹੋ ਜਾਂਦਾ।
ਹੂੰ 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 ਹੂੰ
ਬਾਕੀ 2-3 ਸਾਥੀ ਨਾਲ ਜਾਂਦੇ ਨੇ ਅਤੇ ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਨੇ ਵੀ ਹੈ ਨਾ ਪਾਲਣਾ ਆਪਣੇ ਆਪ ਨੂੰ।
ਹੂੰ।
ਅਤੇ ਕਈ ਉਹ ਕਹਿ ਐਵੇਂ ਜਿਵੇਂ ਤੁਹਾਨੂੰ ਦੱਸਿਆ ਕਿ ਸੌਦੇਬਾਜ਼ੀ ਹੁੰਦੀ, ਜਿਵੇਂ ਆਪਾਂ ਕਹਿ ਤਾ ਵੀ ਇੰਨੀ ਭੇਟਾ ਏ, ਉਹ ਕਹਿੰਦਾ ਨਹੀਂ ਭਾਅ ਜੀ ਹੋਰ ਘੱਟ, ਹੋਰ ਘੱਟ। ਅਤੇ
ਤੇ ਹੁਣ ਫਿਰ ਅੰਮ੍ਰਿਤਪਾਲ ਦੇ ਉੱਤੇ ਪਰਿਵਾਰਕ ਮੈਂਬਰਾਂ ਨੂੰ ਮਾਣ ਆ ਪੂਰਾ?
ਹਾਂਜੀ ਹਾਂਜੀ, ਬਿਲਕੁਲ ਮਾਣ ਆ ਜੀ, ਪਿੰਡ ਵਾਲਿਆਂ ਨੂੰ ਪੂਰਾ ਮਾਣ ਆ ਜੀ।
ਹੂੰ
ਮੈਨੂੰ ਜਦੋਂ ਮੇਰੀ ਰੀਲ ਵਾਇਰਲ ਹੁੰਦੀ ਆ, ਉਹ ਪਿੰਡ ਦੇ ਜਿਹੜੇ ਨੌਜਵਾਨ ਮੁੰਡੇ ਬਾਹਰ ਨੇ, ਉੱਥੋਂ ਕਾਫੀ ਕੋਲਾਂ ਆਈਆਂ ਵੀ ਕਿਸੇ ਵੀ ਤੇ ਚੀਜ਼ ਦੀ ਲੋੜ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਤਾਂ ਸਾਨੂੰ ਜ਼ਰੂਰ ਕਾਲ ਕਰਨੀ, ਆਪਾਂ ਹਾਜ਼ਰ ਹਾਂ।
ਹੂੰ ਹੂੰ ਹੂੰ
ਸਾਡੇ ਪਿੰਡ ਦਾ ਇੱਕ ਗਰੁੱਪ ਵੀ ਬਣਿਆ ਹੈ WhatsApp 'ਤੇ, ਉਹ ਸਾਰੇ ਹੀ ਸਾਡੇ ਪਿੰਡ ਦੇ ਜਿੰਨੇ ਵੀ ਆ ਬਜ਼ੁਰਗ ਜਾਂ ਨੌਜਵਾਨ ਸਾਰੇ ਉਸ ਗਰੁੱਪ ਦੇ ਵਿੱਚ ਐਡ ਨੇ।
ਹੂੰ ਹੂੰ।
ਕਿਸੇ ਵੀ ਤਰ੍ਹਾਂ ਦੀ ਹੈਲਪ ਉਹ ਆਂਦੇ ਵੀ ਤੈਨੂੰ ਲੋੜ ਆ ਤਾਂ ਦੱਸੋ ਸਾਨੂੰ।
ਤਾਂ ਅੰਮ੍ਰਿਤਪਾਲ ਵੀਰੇ, ਗੁਰੂ ਨਾਲ ਪਿਆਰ ਆ, ਗੁਰੂ ਨੇ ਦਾਤ ਬਖਸ਼ੀ ਤੇ ਅੱਜ ਅੰਮ੍ਰਿਤਪਾਲ ਇੱਥੇ ਬੈਠਾ ਹੈ।
ਹਾਂਜੀ।
ਕਦੇ ਅੰਮ੍ਰਿਤਪਾਲ ਗੁੱਸਾ ਹੋਇਆ ਗੁਰੂ ਦੇ ਨਾਲ ਕਿ ਮੇਰੇ ਨਾਲ ਹੀ ਕਿਉਂ ਐਵੇਂ ਕੀਤਾ, ਕਿਸੇ ਚੀਜ਼ ਨੂੰ ਲੈ ਕੇ? ਇਹ ਤਾਂ ਚਲੋ ਚੰਗੀ ਗੱਲ ਆ, ਪਰ ਕਈ ਮੋੜ ਜ਼ਿੰਦਗੀ 'ਚ ਐਵੇਂ ਦੇ ਆ ਜਾਂਦੇ ਨੇ ਕਿ ਯਾਰ ਬੰਦਾ ਨਾਰਾਜ਼ ਜਿਹਾ ਹੋ ਜਾਂਦਾ ਕਿ ਨਹੀਂ ਯਾਰ ਗੱਲ ਨਹੀਂ ਬਣੀ।
ਹੋ ਜਾਂਦਾ ਕਈ ਵਾਰ, ਬਟ ਉੱਥੇ ਚੱਲਣਾ ਸਮਝਦਾ ਕਿ ਸਾਡੀ ਮੱਤ ਛੋਟੀ ਆ ਅਤੇ ਅਸੀਂ ਮੂਰਖਤਾ ਹੀ ਕਰ ਜਾਂਦੇ ਜਦੋਂ ਗੁਰੂ 'ਤੇ ਆਪਾਂ ਉਂਗਲ ਕਰ ਲੈਂਦੇ ਹਾਂ, ਅਤੇ ਉਹ ਸਾਡੇ ਵਾਸਤੇ ਵੀ ਮੂਰਖਤਾ ਵਾਲੀ ਗੱਲ ਆ ਅਤੇ ਅਸੀਂ ਗੁਰੂ 'ਤੇ ਸ਼ੰਕਾ ਨਹੀਂ ਕਰ ਸਕਦੇ।
ਹੂੰ
ਅਤੇ ਮਹਾਰਾਜ ਜੋ ਵੀ ਕਰਦੇ ਆ ਅਤੇ ਉਹ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਜੋ ਜਿੰਨਾ ਵੀ ਬ੍ਰਹਿਮੰਡ ਸਾਰਾ ਮਹਾਰਾਜ ਦੇ ਹੁਕਮ 'ਚ ਹੀ ਚੱਲਣ ਡਿਆ।
ਹੂੰ
ਅਤੇ ਗੁਰਬਾਣੀ ਪੜ੍ਹਦੇ ਹਾਂ ਅਤੇ ਸਾਨੂੰ ਇਹੋ ਹੀ ਸਿੱਖਿਆ ਮਿਲਦੀ ਆ ਵੀ ਜੋ ਵੀ ਹੋ ਰਿਹਾ ਉਹ ਪਰਮਾਤਮਾ ਦੇ ਹੁਕਮ 'ਚ ਹੀ ਆ। ਅਤੇ ਅਸੀਂ ਤਾਂ ਇਹੋ ਹੀ ਕਹਿੰਦੇ ਵੀ ਜੋ ਵੀ ਹੋ ਰਿਹਾ ਠੀਕ ਹੀ ਆ, ਜੇ ਸਾਡੇ ਲਈ ਕੁਝ ਮਾੜਾ ਵੀ ਹੋਇਆ ਤਾਂ ਕੁਝ ਚੰਗਾ ਅੱਗੇ ਸੋਚਿਆ ਹੋਊਗਾ, ਕਿਉਂਕਿ ਸਦਾ ਵਾਸਤੇ ਤਾਂ ਕੋਈ ਚੀਜ਼ ਨਹੀਂ ਰਹਿੰਦੀ। ਜੇ ਸੁੱਖ ਵਾ ਤਾਂ ਉਹ ਵੀ ਚਲਾ ਜਾਂਦਾ, ਜੇ ਦੁੱਖ ਵਾ ਤਾਂ ਉਹ ਵੀ ਚਲਾ ਜਾਂਦਾ।
ਹੂੰ
ਆਖਰ ਨੂੰ ਹਰ ਇੱਕ ਚੀਜ਼ ਆਉਂਦੀ ਆ ਅਤੇ ਚਲੇ ਜਾਂਦੀ।
ਚਲੇ ਜਾਂਦੀ ਆ। ਤੇ ਮਤਲਬ ਇਹ ਤੁਸੀਂ ਇਹ ਗੁਰਬਾਣੀ, ਜਿਹੜਾ ਬੰਦਾ ਗੁਰਬਾਣੀ ਪੜ੍ਹਦਾ ਉਹਦੀ ਇੰਨੀ ਕੁ ਉੱਚੀ ਉਹਦੀ ਸਮਝ ਹੋ ਜਾਂਦੀ ਆ ਕਿ ਉਹ ਬੰਦਾ ਫਿਰ ਭਾਣੇ 'ਚ ਰਹਿਣ ਲੱਗ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ
ਸਹੀ ਹੈ। ਤਾਂ ਜਿਵੇਂ ਤੁਸੀਂ ਬਾਹਰ ਦੀ ਗੱਲ ਕਰ ਰਹੇ ਸੀਗੇ, ਲੋਕ ਸਾਡੇ ਪੰਜਾਬ ਦੇ ਲੋਕ ਬੜੇ ਦਿਲ ਵਾਲੇ ਨੇ, ਬਹੁਤ ਪਿਆਰ ਕਰਦੇ ਨੇ, ਜਿੱਥੇ ਇਹਨਾਂ ਨੂੰ ਲੱਗਦਾ ਨਾ ਕਿ ਹਾਂ ਕਿ ਇਹਦੇ ਵਿੱਚ ਕੁਛ ਹੈ ਤਾਂ ਬਹੁਤ ਪਿਆਰ ਕਰਦੇ ਨੇ, ਆਪਣੇ ਸਿਰ ਤੇ ਬਿਠਾ ਲੈਂਦੇ ਨੇ।
ਹਾਂਜੀ, ਬਿਲਕੁਲ, ਬਹੁਤ ਪਿਆਰ ਕਰਦੇ ਨੇ। ਬਿਲਕੁਲ ਜੀ, ਬਿਲਕੁਲ।
ਤਾਂ ਕਿਤੇ ਅੰਮ੍ਰਿਤਪਾਲ ਐਵੇਂ ਤਾਂ ਨਹੀਂ ਕਰੂ ਕਿ ਜਦੋਂ ਲੋਕਾਂ ਨੇ ਪਿਆਰ ਦਿੱਤਾ ਤੇ ਮੁੜ ਕੇ ਅੰਮ੍ਰਿਤਪਾਲ ਕੈਨੇਡਾ ਲੰਘ ਗਿਆ?
ਨਹੀਂ ਜੀ, ਐਵੇਂ ਸੋਚਿਆ ਨਹੀਂ। ਜੇ ਜਾਵਾਂਗੇ ਤਾਂ ਥੋੜ੍ਹੇ ਟਾਈਮ ਵਾਸਤੇ ਜਾਵਾਂਗੇ ਘੁੰਮਣ ਫਿਰਨ ਵਾਸਤੇ, ਜ਼ਿਆਦਾਤਰ ਲੌਂਗ ਟਾਈਮ ਵਾਸਤੇ ਨਹੀਂ।
ਹੂੰ
ਜ਼ਿਆਦਾ ਇੱਥੇ ਹੀ ਆਪਣਾ ਸਭ ਕੁਝ, ਜਦੋਂ ਇੱਥੇ ਸਾਡੇ ਧਾਰਮਿਕ ਸਥਾਨ ਇੱਥੇ ਨੇ, ਸਾਡਾ ਜੋ ਕਿ ਮੱਕਾ ਕਿਹਾ ਜਾਂਦਾ ਜਿਵੇਂ ਮੱਕਾ ਮੁਸਲਮਾਨਾਂ ਦਾ ਹੈ, ਸਾਡਾ ਹਰਿਮੰਦਰ ਸਾਹਿਬ ਉਹੀ ਸਭ ਕੁਝ, ਅਤੇ ਹੋਰ ਸਾਡੇ ਜਿੰਨੇ ਵੀ ਇਤਿਹਾਸਕ ਸਥਾਨ ਨੇ ਸਾਰੇ ਇੱਥੇ ਨੇ, ਅਤੇ ਆਪਾਂ ਆਪਣੀ ਧਰਤੀ ਨੂੰ ਛੱਡ ਕੇ ਉੱਥੇ ਜਾਣਾ ਉਹ ਮੈਨੂੰ ਤਾਂ ਥੋੜ੍ਹਾ ਔਖਾ ਲੱਗਦਾ ਮੇਰਾ ਵੀ ਮੈਨੂੰ ਨਹੀਂ ਲੱਗਦਾ ਕਿ ਮੈਂ ਜਾਊਂਗਾ, ਵੀ ਪੱਕੇ ਤੌਰ 'ਤੇ ਮੈਂ ਨਹੀਂ ਜਾਊਂਗਾ, ਇੱਥੇ ਹੀ ਰਹੂੰਗਾ ਆਪਣੇ।
ਹੂੰ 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 ਇੱਥੇ ਰਹੋਗੇ, ਮਤਲਬ ਲੋਕਾਂ ਦੇ ਵਿੱਚ ਵਿਚਰੋਗੇ, ਸਾਰਾ ਕੁਝ ਕਰੋਗੇ।
ਹਾਂਜੀ ਹਾਂਜੀ।
ਤਾਂ ਅੰਮ੍ਰਿਤਪਾਲ ਕਿਹਨੂੰ ਆਪਣੀ ਜਿਹੜੀ ਇੰਸਪੀਰੇਸ਼ਨ ਮੰਨਦਾ ਹੈ, ਜਿਹਨੂੰ ਦੇਖ ਕੇ ਚੱਲਦਾ, ਜਿਹਨੂੰ ਆਪਣਾ ਗੁਰੂ ਮੰਨਦਾ ਕਿ ਮੈਂ ਇਹਦੇ ਵਰਗਾ ਬਣਨਾ?
ਅਸੀਂ ਤਾਂ ਦੇਖੋ ਸਾਡੇ ਆਈਡੀਅਲ ਆਪਾਂ ਤਾਂ ਜਿਹੜੇ ਸਾਡੇ ਸ਼ਹੀਦ ਸਿੰਘ ਹੋਏ ਨੇ, ਸਾਡੇ ਚਾਰ ਸਾਹਿਬਜ਼ਾਦੇ, ਗੁਰੂ ਸਾਹਿਬ ਦੇ ਚਾਰ ਪੁੱਤਰ, ਹੋਰ ਜਿੰਨੇ ਵੀ ਸਾਡੀ ਕੌਮ 'ਚ ਸ਼ਹੀਦ ਹੋਏ ਨੇ, ਭਾਈ ਤਾਰੂ ਸਿੰਘ ਜੀ, ਉਹਨਾਂ ਦਾ ਹੀ ਆਪਾਂ ਇਤਿਹਾਸ ਪੜ੍ਹਦੇ ਹਾਂ ਅਤੇ ਉਹਨਾਂ ਦੀਆਂ ਜੋ ਵੀ ਸਿੱਖਿਆਵਾਂ ਨੇ ਉਹਨਾਂ 'ਤੇ ਚੱਲਣ ਦੀ, ਵੀ ਜੋ ਜੋ ਸਾਨੂੰ ਉਹ ਸਮਝਾ ਕੇ ਗਏ ਨੇ, ਜਾਂ ਗੁਰਬਾਣੀ ਜੋ ਵੀ ਸਾਨੂੰ ਉਪਦੇਸ਼ ਦਿੰਦੀ, ਮਹਾਰਾਜ ਰੋਜ਼ ਹੀ ਹੁਕਮਨਾਮੇ 'ਚ ਸਾਨੂੰ ਇੱਕ ਹਿਸਾਬ ਦਾ ਉਪਦੇਸ਼ ਦਿੰਦੇ ਨੇ ਰੋਜ਼ ਹੀ, ਅਤੇ ਉਸ ਦੇ ਅਕੋਰਡਿੰਗ ਵੀ ਆਪਾਂ ਚੱਲ ਸਕੀਏ, ਗੁਰਬਾਣੀ ਦੇ ਇੱਕ ਵੀ ਪੰਕਤੀ 'ਤੇ ਆਪਾਂ ਚੱਲ ਸਕੀਏ ਤਾਂ ਵੱਡੀ ਗੱਲ ਆ ਮਹਾਰਾਜ।
ਹੂੰ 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 ਅੱਜ ਦੇ ਟਾਈਮ 'ਚ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਨੌਜਵਾਨੀ ਹੈ ਉਹ ਆਪਣੇ ਸਿੱਖੀ ਤੋਂ ਟੁੱਟਦੀ ਜਾ ਰਹੀ ਹੈ?
ਬਿਲਕੁਲ ਹਾਂਜੀ, ਆਪਣੇ ਨੌਜਵਾਨ ਹੁਣ ਪਿੰਡਾਂ 'ਚ ਦੇਖ ਲਓ, ਕਿਤੇ ਵੀ ਦੇਖ ਲਓ, ਵੀ ਜਦੋਂ ਕਿਤੇ ਅਖੰਡ ਪਾਠ ਸਾਹਿਬ ਜਾਂ ਆਰੰਭ ਕਰਾਉਣਾ ਕਿਸੇ ਦੇ ਘਰੇ, ਮਹਾਰਾਜ ਦਾ ਗੁਰੂ ਸਾਹਿਬ ਦਾ ਸਰੂਪ ਖੜਨਾ ਹੋਵੇ ਅਤੇ ਪੰਜ ਸਿੰਘ ਨਹੀਂ ਲੱਭਦੇ ਉੱਥੇ ਸਾਬਤ ਸੂਰਤ ਵੀ ਮੋਸਟਲੀ ਮਰਿਆਦਾ 'ਚ ਤਾਂ।
ਹੂੰ ਹੂੰ ਬਾਹਰ ਤੋਂ ਬੁਲਾਣੇ ਪੈਂਦੇ ਨੇ।
ਬਿਲਕੁਲ ਜੀ, ਵੀ ਕੋਈ ਤੁਹਾਨੂੰ ਇੱਧਰੋਂ ਆਵਾਜ਼ ਮਾਰ ਵੀ ਆ ਜਾਓ, ਯਾਨੀ ਕਿ ਮਰਿਆਦਾ ਜੇ ਕਿ ਸਾਬਤ ਸੂਰਤ ਸਿੰਘ ਹੋਣ ਨਾਲ ਗੁਰੂ ਸਾਹਿਬ ਦੇ, ਵੀ ਜਦੋਂ ਮਹਾਰਾਜ ਦਾ ਸਰੂਪ ਖੜਨਾ ਵੀ ਅਤੇ ਲੈ ਕੇ ਵੀ ਆਉਣਾ, ਉਹ ਵੀ ਮੋਨੇ ਹੁੰਦੇ।
ਹੂੰ ਹੂੰ ਉਹ ਵੀ ਮੌਨੇ ਹੁੰਦੇ ਨੇ, ਸਿਰ ਤੇ ਰੁਮਾਲ ਬੰਨ੍ਹ ਕੇ ਲਿਜਾਣਾ ਪੈਂਦਾ ਉਹਨਾਂ ਨੂੰ।
ਹਾਂਜੀ, ਬਾਕੀ ਚਲੋ ਜਿੰਨੀਆਂ ਸਾਡੀਆਂ ਸੰਸਥਾਵਾਂ ਨਾ, ਉਹਨਾਂ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਪ੍ਰਚਾਰ ਕਰਨ ਆਪਣੀ ਸਿੱਖੀ ਦਾ, ਜਿਸ ਨਾਲ ਵੀ ਨੌਜਵਾਨੀ ਨੂੰ ਮੋੜਿਆ ਜਾ ਸਕਦਾ ਪਿਆਰ ਦੇ ਨਾਲ।
ਹੂੰ।
ਜੇ ਕੋਈ ਰਸਤੇ ਤੋਂ ਭਟਕਦਾ ਤਾਂ ਉਸ ਨੂੰ ਪਿਆਰ ਨਾਲ ਸਮਝਾ ਕੇ ਲਿਆਇਆ ਵੀ ਜਾ ਸਕਦਾ।
ਤੁਹਾਨੂੰ ਵੀ ਕਿਸੇ ਨੇ ਮੋੜਿਆ ਸੀ ਜਾਂ ਤੁਹਾਡਾ ਸ਼ੁਰੂ ਤੋਂ ਹੀ ਪਿਆਰ ਆ?
ਨਹੀਂ, ਮੇਰਾ ਸਟਾਰਟਿੰਗ ਤੋਂ ਸਾਡੇ ਪਰਿਵਾਰ 'ਚ ਯਾਨੀ ਕਿ ਕਹਿ ਲਓ ਸਾਰੇ ਗੁਰਸਿੱਖ ਨੇ ਸਟਾਰਟਿੰਗ ਤੋਂ।
ਮਾਂ ਬਾਪ ਦਾ ਕਿਤੇ ਨਾ ਕਿਤੇ ਅਹਿਮ ਰੋਲ ਹੁੰਦਾ ਇਹਨਾਂ ਚੀਜ਼ਾਂ 'ਚ।
ਬਹੁਤ ਤਗੜਾ ਯੋਗਦਾਨ ਹੁੰਦਾ ਜੀ।
ਤੁਹਾਡੇ 'ਚ ਕਿੰਨਾ ਕਰਿਆ?
ਸਟਾਰਟਿੰਗ ਤੋਂ ਹੀ ਰਿਹਾ ਜੀ ਮੇਰੇ ਤਾਂ, ਯਾਨੀ ਕਿ ਸਾਡੇ ਸਾਰੇ ਹੀ, ਮੇਰੇ ਦਾਦਾ ਜੀ ਵੀ ਉਹ ਵੀ ਗੁਰਸਿੱਖ ਸਨ ਅਤੇ ਅੰਮ੍ਰਿਤਧਾਰੀ ਸੀ ਉਹ ਵੀ।
ਹੂੰ। ਹੂੰ।
ਅਤੇ ਬਾਕੀ ਅੱਗੇ ਸਾਡੇ ਪਰਿਵਾਰ 'ਚ ਹੀ ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਬਖਸ਼ਿਸ਼ ਹੀ ਹੈ ਮਹਾਰਾਜ ਦੀ।
ਅੰਮ੍ਰਿਤਪਾਲ ਵੀਰੇ, ਤੁਸੀਂ ਜਿਵੇਂ ਅੱਜ ਚੰਡੀਗੜ੍ਹ ਵਰਗੇ ਇਲਾਕੇ 'ਚ ਰਹਿ ਰਹੇ ਹੋ, ਤਾਂ ਮੈਨੂੰ ਇਹ ਲੱਗਦਾ, ਹੋ ਸਕਦਾ ਮੈਂ ਗਲਤ ਹੋਵਾਂ, ਨੌਜਵਾਨ ਮਾਹੌਲ 'ਚ ਜਾਂਦੇ ਨੇ ਤੇ ਮਾਹੌਲ ਦੇ ਹਿਸਾਬ ਨਾਲ ਬਦਲਣ ਦੀ ਕੋਸ਼ਿਸ਼ ਕਰਦੇ ਨੇ, ਹਨਾ?
ਹਾਂਜੀ, ਬਿਲਕੁਲ।
ਭਾਵੇਂ ਅੱਜ ਇੱਦਾਂ ਦਾ ਉਹਦਾ ਨੈਟਵਰਕ ਬਣ ਜਾਂਦਾ। ਸਾਡੇ ਬਹੁਤ ਸਾਰੇ ਅਜਿਹੇ ਨੌਜਵਾਨ ਨੇ ਜਿਹੜੇ ਪੰਜਾਬ 'ਚ ਤਾਂ ਸਰਦਾਰ ਨੇ, ਵਿਦੇਸ਼ ਜਾ ਕੇ ਕੇਸ ਕਤਲ ਕਰਵਾ ਦਿੰਦੇ ਨੇ ਜਾਂ ਇੱਦਾਂ ਦੀ ਇਨਵਾਇਰਮੈਂਟ 'ਚ ਰਹਿਣ ਲੱਗ ਜਾਂਦੇ ਨੇ ਕਿ ਮੈਂ ਉਹਨਾਂ ਵਰਗਾ ਬਣਨਾ, ਹਨਾ?
ਕੇਸ ਕਤਲ ਕਰਾ ਰਹੇ।
ਤੁਹਾਡੇ 'ਤੇ ਉਹ ਚੀਜ਼ਾਂ ਦਾ ਅਸਰ ਕਿਉਂ ਨਹੀਂ ਹੋਇਆ?
ਹਾਂਜੀ, ਇਹ ਜੀ ਗੁਰੂ ਸਾਹਿਬ ਦੀ ਕਿਰਪਾ ਹੀ, ਜਿਵੇਂ ਆਪਾਂ ਆਪਣਾ ਇਤਿਹਾਸ ਪੜ੍ਹਿਆ ਹੋਇਆ, ਜਾਣੂ ਆਪਣਾ ਵੀ ਸ਼ਹੀਦ ਸਿੰਘਾਂ ਨੇ ਆਪਣੇ ਵਾਸਤੇ ਕੁਰਬਾਨੀਆਂ ਕੀਤੀਆਂ ਇੰਨੀਆਂ, ਉਹਨਾਂ ਦੀ ਬਦੌਲਤ ਜੇ ਅੱਜ ਆਪਾਂ ਆਜ਼ਾਦ ਘੁੰਮ ਰਹੇ ਹਾਂ ਅਤੇ ਜਿੰਨੀਆਂ ਸ਼ਹੀਦੀਆਂ ਹੋਈਆਂ ਉਹਨਾਂ ਦੇ ਬਦੌਲਤ ਹੀ ਆ।
ਹੂੰ। ਹੂੰ।
ਅਤੇ ਜੇ ਆਪਾਂ ਫਿਰ ਵੀ ਆਪਣੇ ਜੋ ਸਾਡੇ ਗੁਰੂ ਨੇ ਕਿਹਾ ਅਤੇ ਜੇ ਆਪਾਂ ਉਸ ਰਾਹ ਨੂੰ ਛੱਡ ਕੇ ਕੁਰਾਹੇ ਪੈਂਦੇ ਹਾਂ ਤਾਂ ਉਹ ਸਾਡੇ ਵਾਸਤੇ ਉਸ ਤੋਂ ਮਾੜੇ ਭਾਗਾਂ ਦੀ ਨਿਸ਼ਾਨੀ ਇਸ ਤੋਂ ਵੱਧ ਕੇ ਹੋਰ ਕੀ ਹੋ ਸਕਦਾ।